ਸਾਰੇ ਸਤਿਕਾਰਯੋਗ ਜਿਹੜੇ ਹੈਗੇ ਵੋਟਰਾਂ ਨੂੰ ਮੇਰੇ ਵੱਲੋਂ ਜਿਹੜਾ ਹੈਗਾ ਹੱਥ ਜੋੜ ਕੇ ਨਮਸਕਾਰ ਤੇ ਸਤਿ ਸ੍ਰੀ ਅਕਾਲ। ਮੈਂ ਚੌਧਰੀ ਰਕੇਸ਼ ਗੁੱਜਰ, ਜਿਨ੍ਹਾਂ ਨੇ ਕਿ 1999 ਦੇ ਵਿੱਚ ਜਿਹੜਾ ਹੈਗਾ ਲੋਕ ਸਭਾ ਹਲਕਾ ਆਪਣੇ ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੇ ਜਿਹੜਾ ਹੈਗਾ ਇਲੈਕਸ਼ਨ ਲੜਿਆ ਸੀਗਾ। ਉਸ ਸਮੇਂ ਜਿਹੜਾ ਹੈਗਾ ਸਾਡਾ ਸਮਾਜ ਇੰਨਾ ਜਾਗਰਤ ਨਹੀਂ ਸੀਗਾ, ਫਿਰ ਵੀ ਜਿਹੜੀ ਹੈਗੀ ਲਗਭਗ ਜਿਹੜੀ ਹੈਗੀ 1.5 ਲੱਖ ਦੇ ਕਰੀਬ ਜਿਹੜੀ ਹੈਗੀ ਵੋਟ ਜਿਹੜੀ ਹੈ ਮੈਨੂੰ ਪਈ ਸੀ। ਹੁਣ ਜਿਹੜਾ ਸਾਡਾ ਜਿਹੜਾ ਹਲਕਾ ਹੈਗਾ, ਉਹ ਨਵਾਂ ਹਲਕਾ Shri Anandpur Sahib ਜਿਹੜਾ ਹਲਕਾ ਹੈ, ਇਹਦੇ ਵਿੱਚ ਸਾਡੀ ਮੈਕਸੀਮਮ ਜਿਹੜੀ ਹੈਗੀ ਗੁੱਜਰ ਬਰਾਦਰੀ ਦੀ ਵੋਟ ਹੈ। ਅਸੀਂ ਸਮਾਜ ਦੇ ਵਿੱਚ ਰੂਟ ਲੈਵਲ ਤੇ ਜੀ, ਗਰਾਊਂਡ ਲੈਵਲ ਤੇ ਜਿਹੜੀ ਪਿੰਡਾਂ ਪਿੰਡਾਂ 'ਚ ਜਾ ਕੇ ਜਿਹੜਾ ਹੈਗਾ ਇਹ ਲੋਕਾਂ ਨੂੰ ਜਾਗਰਤ ਕਰਦੇ ਹਾਂ ਔਰ ਲੋਕਾਂ ਦਾ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ ਹੈਗਾ। ਉਸ ਭਰਵੇਂ ਹੁੰਗਾਰੇ ਦੇ ਵਿੱਚ ਇਹ ਤਹੱਈਆ ਅਸੀਂ ਕੀਤਾ ਵੀ ਜਿਹੜੀ ਵੀ ਪਾਰਟੀ ਜਿਹੜੀ ਹੈਗੀ ਇਸ ਵਾਰ ਜਿਹੜਾ ਹੈਗਾ ਲੋਕਲ ਉਮੀਦਵਾਰ, ਗੁੱਜਰ ਉਮੀਦਵਾਰ ਕੋਈ ਵੀ ਪਾਰਟੀ ਦੇਵੇਗੀ, ਅਸੀਂ ਜਿਹੜਾ ਗੁੱਜਰ ਸਮਾਜ ਸਾਰਾ ਹੀ ਤਨ ਮਨ ਧਨ ਦੇ ਨਾਲ ਜਿਹੜਾ ਹੈਗਾ ਉਸ ਕੈਂਡੀਡੇਟ ਨੂੰ ਜਿਹੜਾ ਹੈਗਾ ਅਸੀਂ ਸਪੋਰਟ ਵੀ ਕਰਾਂਗੇ, ਨੋਟ ਵੀ ਦੇਵਾਂਗੇ, ਸਾਰਾ ਕਰਕੇ ਤੇ ਕਹਿਣ ਦਾ ਮਤਲਬ ਆਪਣੀ ਇਹ ਸੀਟ ਵੀ ਜਿਤਾ ਕੇ ਜਿਹੜੀ ਹੈਗੀ ਉਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।